ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime ਤੇ ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ropar ਤੋਂ, ਜਿੱਥੇ ਕਿ ropar police ਵੱਲੋਂ ਪੈਂਤੀ ਲੱਖ ਰੁਪਏ ਦੇ ਮੋਬਾਈਲ ਚੋਰੀ ਕਰਨ ਦੀ ਵੱਡੀ ਘਟਨਾ ਨੂੰ ਟਰੇਸ ਕਰ ਲਿਆ ਗਿਆ ਹੈ ਅਤੇ ਚੋਰੀ ਕਰਨ ਵਾਲੇ ਦੋ ਯੁਵਕਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਜਿਨ੍ਹਾਂ ਦੇ ਕੋਲੋਂ ਬਤਾਲੀ ਨੱਬੇ ਮੋਬਾਈਲ ਅਤੇ ਚੁਰਾਨਵੇਂ ਪੁਰਾਣੇ ਮੋਬਾਈਲ ਤੇ ਲੈਪਟਾਪ ਸਮੇਤ ਆਈ ਟਵੰਟੀ ਕਾਰ ਤੇ ਦੇਸੀ ਕੱਟਾ ਵੀ ਬਰਾਮਦ ਕੀਤਾ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਐਸਪੀ ropar ਗੁਲਨੀਤ ਸਿੰਘ ਖੁਰਾਣਾ ਨੇ ਦੱਸਿਆ ਕਿ ਚੌਵੀ ਅਗਸਤ ਦੋ ਹਜ਼ਾਰ ਚੌਵੀ ਦੀ ਰਾਤ ਨੂੰ ਅਣਜਾਣ ਵਿਅਕਤੀਆਂ ਵੱਲੋਂ ropar ਸ਼ਹਿਰ ਦੇ ਸ਼ਹੀਦ ਭਗਤ ਸਿੰਘ ਚੌਂਕ ਦੇ ਵਿੱਚ ਹਿਤਾਸ਼ੀ ਮੋਬਾਈਲ ਕੇਅਰ ਦੀ ਦੁਕਾਨ ਦੇ ਸ਼ਟਰ ਤੋੜ ਕੇ ਦੁਕਾਨ ਦੇ ਵਿੱਚੋਂ ਮੋਬਾਈਲ ਚੋਰੀ ਕੀਤੇ ਜਾਣ ਦੀ ਘਟਨਾ ਸਾਹਮਣੇ ਆਈ ਸੀ। ਉਹਨਾਂ ਨੇ ਕਿਹਾ ਕਿ ਇਸ ਘਟਨਾ ਦੇ ਵਿੱਚ ਦੋ ਵਿਅਕਤੀਆਂ ਵੱਲੋਂ ਦੁਕਾਨ ਦੇ ਵਿੱਚੋਂ ਬਤਾਲੀ ਨਵੇਂ ਮੋਬਾਈਲ, ਪਚਾਨਵੇਂ ਪੁਰਾਣੇ ਮੋਬਾਈਲ ਚੋਰੀ ਕੀਤੇ ਗਏ ਸਨ ਅਤੇ ਇਸ ਦੇ ਨਾਲ ਹੀ ਇਹਨਾਂ ਵੱਲੋਂ ਇੱਕ ਲੈਪਟਾਪ ਵੀ ਦੁਕਾਨ ਦੇ ਵਿੱਚੋਂ ਚੋਰੀ ਕੀਤਾ ਗਿਆ ਸੀ, ਜਿਸ ਦਾ ਪਤਾ ਦੁਕਾਨਦਾਰ ਨੂੰ ਅਗਲੇ ਸਵੇਰੇ ਲੱਗਿਆ। ਉਹਨਾਂ ਨੇ ਕਿਹਾ ਕਿ ਡੂੰਘਾਈ ਦੇ ਨਾਲ ਪੜਤਾਲ ਕਰਨ ਤੋਂ ਬਾਅਦ ਦੋਸ਼ੀ ਰਜਿੰਦਰ ਸਿੰਘ ਉਰਫ ਰਾਜੂ ਅਤੇ ਕਰਨਜੀਤ ਸਿੰਘ ਵਾਸੀ ਕੋਟਲਾ ਨਿਹੰਗ ਜ਼ਿਲ੍ਹਾ ropar ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ ਚੋਰੀ ਦੀ ਵਾਰਦਾਤ ਲਈ ਵਰਤਿਆ ਗਿਆ ਮੋਟਰਸਾਈਕਲ ਦੇ ਨਾਲ ਚੋਰੀ ਦਾ ਸਮਾਨ, ਜਿਸ ਦੇ ਵਿੱਚ ਬਤਾਲੀ ਨਵੇਂ ਮੋਬਾਈਲ, ਚੁਰਾਨਵੇਂ ਪੁਰਾਣੇ ਮੋਬਾਈਲ, ਇੱਕ ਲੈਪਟਾਪ, ਇੱਕ ਆਈ ਟਵੰਟੀ ਕਾਰ, ਇੱਕ ਹਾਈਡ੍ਰੋਲਿਕ ਕਟਰ, ਇੱਕ ਪਲਾਜ਼ਮਾ ਕਟਰ, ਇੱਕ ਦੇਸੀ ਕੱਟਾ ਬੱਤੀ ਬੋਰ ਸਮੇਤ ਛੇ ਜਿੰਦਾ ਰੌਂਦ ਅਤੇ ਇੱਕ ਦਾਤਰ ਬਰਾਮਦ ਕੀਤਾ ਗਿਆ ਹੈ। ਚਲੋ ਆ ਤੁਹਾਨੂੰ ਸੁਣਾਉਂਦੇ ਹਾਂ ਕਿ ਵਧੇਰੇ ਜਾਣਕਾਰੀ ਦਿੰਦੇ ਹੋਏ ਐਸਐਸਪੀ ropar ਸਰਦਾਰ ਗੁਲਨੀਤ ਸਿੰਘ ਖੁਰਾਣਾ ਨੇ ਕੀ ਜਾਣਕਾਰੀ ਸਾਂਝੀ ਕੀਤੀ। ropar ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਸਰ, ਇਹ ਕੀ ਮਾਮਲਾ ਸਰ? ਕੀ ਕਿਹੜੇ ਬੰਦੇ ਫੜੇ ਆ? ਕੀ ਚੋਰੀ ਦਾ ਕਿਹੜਾ ਮਾਮਲਾ ਟ੍ਰੇਸ ਹੋਇਆ?
ਅ, ਜਿਵੇਂ ਤੁਹਾਨੂੰ ਪਤਾ ਹੈਗਾ ਕਿ ਚੌਵੀ ਪੱਚੀ ਦੀ ਦਰਮਿਆਨੀ ਰਾਤ ਨੂੰ ਆਪਣੇ ਸ਼ਹਿਰ ਵਿੱਚ, ropar ਸ਼ਹਿਰ ਵਿੱਚ ਬੇਲਾ ਚੌਕ ਦੇ ਲਾਗੇ ਇੱਕ ਮੋਬਾਈਲ ਦੀ ਸ਼ਾਪ ਵਿੱਚ ਕਾਫੀ ਵੱਡੀ ਵਾਰਦਾਤ ਹੋਈ ਸੀਗੀ ਔਰ ਦੋ ਚੋਰਾਂ ਨੇ ਜਿਹੜੇ ਮੋਟਰਸਾਈਕਲ ਤੇ ਆਏ ਸੀਗੇ, ਉਹਨਾਂ ਨੇ ਅ, ਜਿਹੜਾ ਵੀ ਸਮਾਨ ਸੀਗਾ, ਮੋਬਾਈਲ ਕਰੀਬ ਇੱਕ ਸੌ ਵੀਹ ਦੇ ਕਰੀਬ ਮੋਬਾਈਲ ਔਰ ਇੱਕ ਲੈਪਟਾਪ, ਇੱਕ ਸਾਊਂਡ ਬਾਕਸ ਜਿਹੜਾ ਹੈਗਾ ਉਹ ਉੱਥੋਂ ਚੋਰੀ ਕਰ ਲਿਆ ਸੀਗਾ। ਇਹਨਾਂ ਦੇ ਤੇ ਸਾਡੀ ਤਫਤੀਸ਼ ਜਿਹੜੀ ਹੈਗੀ ਹੈ, ਉਹ ਐਫ ਆਈ ਆਰ ਹੋਣ ਤੋਂ ਬਾਅਦ ਜਿਹੜੀ ਤਿੰਨ ਸੌ ਪੰਜ, ਤਿੰਨ ਸੌ ਇਕੱਤੀ ਬੀ ਐਨ ਐਸ ਵਿੱਚ ਆਪਾਂ ਦਰਜ ਕੀਤੀ ਸੀਗੀ, ਉਹ ਤੋਂ ਬਾਅਦ ਕਾਫੀ ਚੰਗੀ ਤਰੀਕੇ ਦੇ ਨਾਲ ਸਾਡੀ ਸਿੱਟ ਨੇ ਕੀਤੀ ਹੈਗੀ ਹੈ। S P D, D S P Ropar, D S P D, S H O city ਤੇ ਇੰਚਾਰਜ ਸੀ ਆਈ ਏ ਦੀ ਇੱਕ ਐਸ I T ਵੀ ਬਣਾਈ ਗਈ ਸੀ ਇਸ ਮਾਮਲੇ ਨੂੰ ਲੈ ਕਰਕੇ ਸੰਜੀਦਗੀ ਨੂੰ ਦੇਖਦੇ ਹੋਏ। ਔਰ ਉਸ ਤੋਂ ਬਾਅਦ ਆਪਾਂ ਏਰੀਆ ਵਿੱਚ ਪੈਟਰੋਲਿੰਗ ਵੀ ਵਧਾਈ ਸੀਗੀ ਤਾਂ ਜੋ ਜਿਹੜੇ ਬੰਦੇ ਹੈਗੇ ਨੇ ਉਹਨਾਂ ਨੂੰ ਵੀ ਰੰਗੇ ਹੱਥੀਂ ਵੀ ਫੜਿਆ ਅ, ਫੜਿਆ ਜਾ ਸਕੇ। ਔਰ ਅ, ਸਾਡੀ ਟੀਮ ਨੂੰ ਕਾਫੀ ਚੰਗੀ ਜਿਹੜੀ ਹੈਗੀ ਹੈ ਇੱਕ ਸਫਲਤਾ ਹਾਸਲ ਹੋਈ ਹੈ, ਜਿਹਦੇ ਵਿੱਚ ਆਪਾਂ ਜਿਹੜੇ ਦੋ ਬੰਦੇ ਸੀਗੇ ਜਿਨ੍ਹਾਂ ਨੇ ਕ੍ਰਾਈਮ ਕੀਤਾ ਸੀਗਾ, ਰਜਿੰਦਰ ਸਿੰਘ ਉਰਫ ਰਾਜੂ ਤੇ ਕਰਨਜੀਤ ਸਿੰਘ, ਇਹ ਦੋਨੋਂ ਕੋਟਲਾ ਨਿਹੰਗ ਦੇ ਰਹਿਣ ਵਾਲੇ ਹੈਗੇ, ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈਗਾ ਤੇ ਜਿਹੜਾ ਵੀ ਮਾਲ ਸੀਗਾ ਚੋਰੀ ਦਾ, ਉਹ ਸਾਰਾ ਸਮਾਨ ਜਿਹੜਾ ਹੈਗਾ ਉਹ ਬਰਾਮਦ ਕਰਾਇਆ ਗਿਆ, ਜਿਹਦੇ ਵਿੱਚ ਬਿਆਲੀ ਨਵੇਂ ਮੋਬਾਈਲ, ਚੁਰਾਨਵੇਂ ਪੁਰਾਣੇ ਮੋਬਾਈਲ ਇੱਕ ਲੈਪਟਾਪ ਜਿਹੜਾ ਹੈਗਾ, ਜੋ ਕਿ ਇੱਥੋਂ ਵਾਰਦਾਤ ਵਿੱਚ ਇਹਨਾਂ ਨੇ ਚੋਰੀ ਕੀਤਾ ਸੀਗਾ, ਉਹ ਬਰਾਮਦ ਕੀਤਾ ਹੈ। ਇਸ ਤੋਂ ਇਲਾਵਾ ਇਹਨਾਂ ਨੇ ਇੱਕ ਆਈ ਟੈਨ ਕਾਰ ਜਿਹੜੀ ਹੈਗੀ ਚੋਰੀ ਕੀਤੀ ਸੀਗੀ, ਉਹ ਵੀ ਬਰਾਮਦ ਕੀਤੀ ਹੈਗੀ ਹੈ। ਔਰ ਜਿਹੜਾ ਸਮਾਨ ਯੂਜ਼ ਕਰਦੇ ਸੀਗੇ ਅ, ਦੁਕਾਨ ਦਾ ਸ਼ਟਰ ਪਾੜਨ ਵਾਸਤੇ, ਹਾਈਡ੍ਰੋਲਿਕ ਕਟਰ, ਪਲਾਜ਼ਮਾ ਕਟਰ, ਉਹ ਵੀ ਬਰਾਮਦ ਕੀਤਾ ਹੈਗਾ। ਇਸ ਤੋਂ ਇਲਾਵਾ ਇਹਨਾਂ ਦੇ ਕੋਲੋਂ ਇੱਕ ਦੇਸੀ ਕੱਟਾ ਵੀ ਮਿਲਿਆ ਹੈਗਾ ਔਰ ਜਿੰਦਾ ਰਾਉਂਡ ਵੀ ਮਿਲੇ ਹੈਗੇ ਨੇ ਔਰ ਇੱਕ ਜਿਹੜਾ ਦਾਤਰ ਵੀ ਇਹਨਾਂ ਦੇ ਕੋਲੋਂ ਬਰਾਮਦ ਕੀਤਾ ਗਿਆ ਹੈ।
ਸਰ, ਇਹ ਦੋ ਹੀ ਬੰਦੇ ਇਨਵੋਲਵ ਸੀਗੇ ਚੋਰੀ 'ਚ ਕਿ ਹੋਰ ਵੀ ਇਹਨਾਂ ਦੇ ਨਾਲ ਕੋਈ ਸੀਗੇ?
ਤੇ ਇਸ ਚੋਰੀ ਵਿੱਚ ਹਜੇ ਤੱਕ ਇਹਨਾਂ ਦੋ ਬੰਦਿਆਂ ਦੀ ਹੀ ਸ਼ਮੂਲੀਅਤ ਸਾਹਮਣੇ ਆਈ ਹੈਗੀ ਹੈ। ਬਾਕੀ ਹੁਣ ਇਹਨਾਂ ਨੂੰ ਆਪਾਂ ਅ, ਪੇਸ਼ ਅਦਾਲਤ ਕਰਕੇ ਜਿਹੜਾ ਰਿਮਾਂਡ ਮਿਲੇਗਾ, ਉਹਦੇ ਵਿੱਚ ਹੋਰ ਡੂੰਘਾਈ ਦੇ ਨਾਲ ਇਹਨਾਂ ਦੀ ਪੜਤਾਲ ਕਰਾਂਗੇ ਕਿ ਹੋਰ ਕਿਹੜੀ ਕਿਹੜੀ ਵਾਰਦਾਤਾਂ ਇਹਨਾਂ ਨੇ ਕੀਤੀਆਂ ਹੈਗੀਆਂ ਨੇ, ਕੋਈ ਹੋਰ ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੈਗਾ ਕਿ ਨਹੀਂ ਹੈਗਾ ਆ, ਔਰ ਇਸ ਤੋਂ ਇਲਾਵਾ ਕੋਈ ਇਹਨਾਂ ਦੇ ਗੈਂਗ ਵਿੱਚ ਹੋਰ ਕੋਈ ਬੰਦਾ ਸ਼ਾਮਿਲ ਹੈ ਜਾਂ ਨਹੀਂ ਹੈ।
ਸਰ, ਜਿਹੜੀਆਂ ਹੋਰ ਵੀ ਚੋਰੀਆਂ ਹੋਈਆਂ ਮੋਬਾਈਲਾਂ ਦੀਆਂ ਦੁਕਾਨਾਂ ਦੇ ਉੱਤੇ, ਉਹ ਵੀ ਇਹੀ ਬੰਦੇ ਆ ਜਾਂ ਉਹ ਕੋਈ ਅਲੱਗ ਉਹ ਅਲੱਗ?
ਹੋਰ ਅਲੱਗ?
ਨਹੀਂ, ਦੇਖੋ ਜੀ, ਇਹ ਜਿਹੜਾ ਵਾਰਦਾਤ ਚੌਵੀ ਪੱਚੀ ਦੀ ਦਰਮਿਆਨੀ ਰਾਤ ਨੂੰ ਹੋਈ ਸੀ, ਉਹਦੇ ਵਿੱਚ ਦੋ ਵੱਖਰੇ ਗੈਂਗ ਸੀਗੇ। ਇੱਕ ਤੇ ਆ ਗੈਂਗ ਸੀਗਾ, ਇੱਕ ਸਵਿਫਟ ਕਾਰ ਵਾਲਾ ਗੈਂਗ ਸੀਗਾ, ਜਿਹਦੇ ਬਾਰੇ ਮੈਂ ਪਹਿਲਾਂ ਵੀ ਤੁਹਾਡੇ ਨਾਲ ਸਾਂਝਾ ਕਰ ਚੁੱਕਿਆ ਹੈਗਾ ਕਿ ਉਹ ਗੈਂਗ ਜਿਹੜਾ ਸੀ, ਉਹ ਆਪਣੇ ਸੰਗਰੂਰ police ਨੇ ਫੜ ਲਿਆ ਹੈਗਾ। ਉਹਦੇ ਵਿੱਚ ਪੰਜ ਬੰਦੇ ਸ਼ਾਮਲ ਸੀਗੇ, ਜਿਹਦੇ ਚੋਂ ਚਾਰ ਬੰਦੇ ਗ੍ਰਿਫਤਾਰ ਕਰ ਲਏ ਗਏ ਸੀਗੇ ਔਰ ਬਾਕੀ ਉਹਨਾਂ ਦੀ ਵੀ ਪੁੱਛ ਪੜਤਾਲ ਚੱਲ ਰਹੀ ਹੈ। ਉਹਨਾਂ ਦਾ ਆਪਾਂ police ਰਿਮਾਂਡ ਇੱਥੇ ਪ੍ਰੋਡਕਸ਼ਨ ਵਾਰੰਟ ਹਾਸਿਲ ਕਰ ਰਹੇ ਹਾਂ। ਜਦੋਂ ਮਿਲ ਜਾਂਦਾ ਹੈ ਸਾਨੂੰ, ਫਿਰ ਆਪਾਂ ਉਹਨਾਂ ਨੂੰ ਲਿਆ ਕਰਕੇ ਇੱਥੇ ਪੁੱਛਗਿੱਛ ਕਰਾਂਗੇ ਉਹਨਾਂ ਦੀ।
ਇਹ ਜਿਹੜੇ ਬਿਆਲੀ ਮੋਬਾਈਲ ਨਵੇਂ ਆ ਤੇ ਪੁਰਾਣੇ ਆ, ਇਹਨਾਂ ਨੇ ਇੱਕੋ ਸ਼ਾਪ ਤੋਂ ਚੋਰੀ ਕੀਤਾ ਕਿ ਅਲੱਗ-ਅਲੱਗ ਸ਼ਾਪ?
ਦੇਖੋ ਜੀ, ਇਹ ਜਦੋਂ ਸਾਨੂੰ ਐਫ ਆਈ ਆਰ ਦਰਜ ਕਰਾਈ ਗਈ ਸੀ, ਉਹਦੇ ਵਿੱਚ ਕਿਹਾ ਗਿਆ ਸੀਗਾ ਕਿ ਇੱਕ ਸੌ ਵੀਹ ਦੇ ਕਰੀਬ ਜਿਹੜੇ ਹੈਗੇ ਨੇ ਮੋਬਾਈਲ ਸੀਗੇ। ਹੀ ਵਾਸ ਨਾਟ ਐਗਜ਼ੈਕਟ, ਜਿਹੜਾ ਮੋਬਾਈਲ ਓਨਰ ਸ਼ਾਪ ਹੈਗੇ ਨੇ, ਉਹਨਾਂ ਨੂੰ ਪਤਾ ਨਹੀਂ ਸੀਗਾ ਕਿੰਨੇ ਮੋਬਾਈਲ ਐਗਜ਼ੈਕਟਲੀ ਸੀਗੇ। ਬਟ ਹੁਣ ਜਿੰਨੀ ਬਰਾਮਦਗੀ ਹੋਈ ਹੈ, ਉਹਦੇ ਵਿੱਚ ਸਾਡੇ ਕੋਲ ਇੱਕ ਸੌ ਛੱਤੀ ਮੋਬਾਈਲ ਆਪਾਂ ਬਰਾਮਦ ਕੀਤੇ ਹੈਗੇ ਨੇ ਔਰ ਹੁਣ ਆਪਾਂ ਤਫਤੀਸ਼ ਵਿੱਚ ਇਹ ਚੀਜ਼ ਦੇਖਾਂਗੇ ਕਿ ਉਹ ਸਾਰੇ ਮੋਬਾਈਲ ਇਸੇ ਦੁਕਾਨ ਦੇ ਹੈਗੇ ਨੇ ਜਾਂ ਕੋਈ ਹੋਰ ਵੀ ਜ- ਜਿਹੜੀ ਹੈਗੀ ਚੋਰੀ ਇਹਦੇ ਵਿੱਚ ਸਾਹਮਣੇ ਆਂਦੀ ਹੈਗੀ। ਬਟ ਇਹ ਤਫਤੀਸ਼ ਵਿੱਚ ਹੀ ਸਾਰਾ ਕੁਝ ਸਾਹਮਣੇ ਆਊ।
ਇਹ ਸਨੈਚਿੰਗ ਵਗੈਰਾ ਵੀ ਕਰੀ ਇਹਨਾਂ ਨੇ ਕੋਈ?
ਹਜੇ ਤੱਕ ਦੀ ਤਫਤੀਸ਼ ਵਿੱਚ ਕੋਈ ਇਹੋ ਜਿਹੀ ਗੱਲ ਸਾਹਮਣੇ ਨਹੀਂ ਆਈ ਹੈ, but this is a matter of investigation, we will look into it.
Sir, ਇਹ ਤੇ ਕੋਈ ਮੁਕੱਦਮਾ ਕੋਈ ਹੋਰ ਪਹਿਲਾਂ ਵੀ ਚੱਲਦਾ ਹੈ?
ਪਹਿਲਾਂ ਇਹਨਾਂ ਤੇ ਕੋਈ ਵੀ ਐਫ ਆਈ ਆਰ ਨਹੀਂ ਹੈਗੀ। ਇਹਨਾਂ ਦਾ ਕ੍ਰਿਮੀਨਲ ਰਿਕਾਰਡ ਸਾਡੇ ਅ, ਜਿਹੜਾ ਰਿਕਾਰਡ ਮੁਤਾਬਿਕ ਕਲੀਨ ਹੈਗਾ, ਬਟ ਫਿਰ ਵੀ ਆਪਾਂ ਦੂਜੇ ਜ਼ਿਲ੍ਹਿਆਂ ਤੋਂ ਡਿਟੇਲ ਹਾਸਲ ਕਰ ਰਹੇ ਹੈਗੇ ਆ, ਤਾਂ ਜੋ ਜੋ ਵੀ ਕੋਈ ਕ੍ਰਿਮੀਨਲ ਰਿਕਾਰਡ ਕਿਸੇ ਹੋਰ ਜ਼ਿਲ੍ਹੇ ਵਿੱਚ ਹੈਗਾ ਹੈ, ਉਹ ਸਾਨੂੰ ਇਨਫੋਰਮ ਨਹੀਂ ਕੀਤਾ ਗਿਆ, ਉਹਨੂੰ ਵੀ ਆਪਾਂ ਦੇਖ ਸਕੀਏ।
ਇਹਨਾਂ ਦੀ ਏਜ ਕਿੰਨੀ ਕੁ ਹੈ ਤੇ ਕਿੰਨਾ ਕੁ ਇਹਨਾਂ ਦਾ ਜਿਹੜੇ ਪੜ੍ਹੇ ਲਿਖੇ ਕਿੰਨੇ ਆ?
ਇਹ ਮਤਲਬ ਯੰਗ ਹੈਗੇ ਨੇ, ਯੂਥ ਹੈਗੇ ਨੇ। ਇੱਕ ਨੇ ਗ੍ਰੈਜੂਏਸ਼ਨ ਕੀਤੀ ਹੋਈ ਹੈ, ਇੱਕ ਨੇ ਆਈਟੀਆਈ ਕੀਤੀ ਹੋਈ ਹੈ ਔਰ ਪੱਚੀ ਦੇ ਕਰੀਬ, ਪੱਚੀ ਸਾਲ ਦੇ ਕਰੀਬ, ਵੀਹ ਤੋਂ ਪੱਚੀ ਦੇ ਵਿਚਕਾਰ ਹੀ ਇਹਨਾਂ ਦੀ ਉਮਰ ਹੈਗੀ।
ਠੀਕ।